ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਅੰਮ੍ਰਿਤਸਰ ਸਾਹਿਬ ਦੇ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਕੋਟਲਾ ਸਰਾਜ ਲੋਹਾਰਾਂ ਦੇ ਵਿੱਚ ਖੜੇ ਹਾਂ। ਇਹ ਸਾਡੇ ਨਾਲ ਵੀਰ ਨੇ ਰਤਨ ਸਿੰਘ, ਮਜ਼ਦੂਰ ਪਰਿਵਾਰ ਹੈ। ਸ਼ਾਇਦ ਕੁਝ ਦਿਨ ਪਹਿਲਾਂ ਤੁਸੀਂ ਫੇਸਬੁੱਕ ਦੇ ਉੱਤੇ ਇੱਕ ਵੀਡੀਓ ਦੇਖੀ ਹੋਵੇਗੀ। ਇਹ ਸਾਡੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਧਾਨ ਜੀ ਨੇ, ਕਰਮਜੀਤ ਸਿੰਘ ਜੀ ਨੰਗਲੀ, ਜਿਹੜੇ ਕੋਸ਼ਿਸ਼ ਕਰਦੇ ਕਰਦੇ, ਖੋਜ ਕਰਦੇ ਕਰਦੇ ਇਸ ਥਾਂ ਤੇ ਪਹੁੰਚੇ ਨੇ ਕਿ ਲੋੜਵੰਦ ਕਿੱਥੇ ਬੈਠੇ ਨੇ। ਇਸ ਪਰਿਵਾਰ ਕੋਲੇ ਆਏ ਆ। ਜਿਸ ਵੇਲੇ ਇਸ ਪਰਿਵਾਰ ਕੋਲੇ ਆਏ ਨੇ ਤੇ ਦੇਖਿਆ ਕੀ ਹੈ, ਆ ਜਿਹੜਾ ਤੁਹਾਨੂੰ ਦਿਸ ਰਿਹਾ ਸਾਹਮਣੇ ਇੱਕ ਮਕਾਨ ਹੈ, ਇੱਕ ਕਮਰਾ ਹੈ ਵੀਰਾਂ ਦਾ, ਜਿਹੜਾ ਲਗਭਗ ਡਿੱਗ ਚੁੱਕਿਆ। ਖੜੇ ਦੇਖੋ ਕਿਸ ਤਰੀਕੇ ਦੇ ਨਾਲ ਹੈ। ਆ ਇੱਕ ਥੱਲੇ ਲੱਕੜ ਦੀ ਥੰਮੀ ਦੇ ਕੇ ਇਹਨੂੰ ਠੱਲਿਆ ਹੋਇਆ ਹੈ। ਕਿਸੇ ਵੀ ਵੇਲੇ ਇਹ ਜੀਆਂ ਦੇ ਉੱਪਰ ਆ ਸਕਦਾ, ਉੱਪਰ ਡਿੱਗ ਸਕਦਾ। ਇਹ ਹਾਲਾਤ ਨੇ ਇਸ ਪਰਿਵਾਰ ਦੇ। ਔਰ ਹੋਰ ਅਗਰ ਤੁਸੀਂ ਡਿਟੇਲ 'ਚ ਦੇਖੋਗੇ ਤੇ ਇਧਰਲੇ ਪਾਸੇ ਮਾੜੀ ਜਿਹੀ ਨਿਗਾਹ ਕਰਿਓ। ਇਹ ਪਰਿਵਾਰ ਦੇ ਦੋ ਮੈਂਬਰ ਨੇ, ਇੱਕ ਬੀਬੀ ਹੈ, ਇੱਕ ਉਹਨਾਂ ਦਾ ਬੇਟਾ ਹੈ। ਜਿਹੜਾ ਬੇਟਾ ਹੈ, ਜਿਹਨੇ ਕਮਾਈ ਕਰਨੀ ਸੀ, ਉਹ ਅਪਾਹਜ ਹੈ। ਤੇ ਬੜਾ ਦੁੱਖ ਹੈ ਇਸ ਗੱਲ ਨੂੰ ਵੇਖ ਕੇ ਹੋਇਆ ਹੈ ਮਨ ਨੂੰ ਕਿ ਇਹ ਜਦੋਂ ਕੋਈ ਸੰਗਤਾਂ ਇੱਥੇ ਹੈਲਪ ਲੈ ਕੇ ਆਉਂਦੀਆਂ ਨੇ, ਰਾਹਤ ਕਾਰਜਾਂ ਦੀ ਸੇਵਾ ਕਰਨ ਵਾਲੇ ਸੇਵਾ ਲੈ ਕੇ ਆਉਂਦੇ ਨੇ, ਉਹ ਵਿਚਾਰੇ ਜਦੋਂ ਪਿੱਛੇ ਰਸਤੇ ਦੇ ਵਿੱਚ ਖੜੇ ਹੁੰਦੇ ਨੇ, ਇਹ ਖੁਦ ਦੱਸਦੇ ਨੇ, ਮਜ਼ਦੂਰ ਵੀਰ ਦੱਸਦੇ ਨੇ ਬਈ ਉੱਥੇ ਜਦੋਂ ਖੜੇ ਹੁੰਦੇ ਆ ਉਹ ਰਸਤੇ ਦੇ ਵਿੱਚ ਕੁਝ ਲੋਕ ਜਿਹੜੇ ਹੁੰਦੇ ਆ ਉਹ ਖੜ ਜਾਂਦੇ ਆ, ਉਹ ਸਮਾਨ ਲੈਂਦੇ ਆ। ਸਾਡੇ ਜਾਣ ਵੇਲੇ ਨੂੰ ਜਾਂ ਤਾਂ ਸਮਾਨ ਮੁੱਕ ਜਾਂਦਾ ਹੈ ਜਾਂ ਫਿਰ ਜਿਹੜੀ ਖੋਹ ਖਿੰਝ ਜ਼ਿਆਦਾ ਹੋ ਜਾਂਦੀ ਹੈ, ਉਦੋਂ ਨੂੰ ਸਾਡੇ ਵਾਰੀ ਨੂੰ ਕੁਝ ਹੁੰਦਾ ਨਹੀਂ ਹੈ। ਸਾਡਾ ਕੋਈ ਸਾਡੇ ਕੋਲ ਆਪਦਾ ਬੱਚਾ ਛੱਡ ਕੇ ਉੱਥੇ ਜਾਇਆ ਨਹੀਂ ਜਾਂਦਾ। ਦੁੱਖ ਦੀ ਗੱਲ ਹੈ ਕਿ ਇਹਨਾਂ ਤੱਕ ਕੋਈ ਨਾ ਰਾਸ਼ਨ ਪਹੁੰਚਿਆ ਹੈ, ਨਾ ਇਹਨਾਂ ਕੋਲੇ ਕੁਝ ਹੋਰ ਪਹੁੰਚਿਆ ਹੈ ਤੇ ਮਕਾਨ ਵਿਚਾਰਿਆਂ ਦਾ ਡਿੱਗਿਆ ਹੋਇਆ ਹੈ। ਇਹ ਪੀੜਤ ਲੋਕ ਨੇ। ਇੱਕ ਹੋਰ ਬੜੇ ਸਿਤਮ ਦੀ ਗੱਲ ਹੈ ਸੁਣਨ ਚ ਆਈ ਜਿਹੜੀ ਹੁਣ ਦੱਸੀ ਮੈਨੂੰ ਕਿ ਆਹ ਬੇਟਾ ਹੈ ਜਿਹੜਾ ਅਪਾਹਜ ਹੈ, ਇਹਦੀ ਮਦਦ ਕਰਨੀ ਬਣਦੀ ਸੀ ਯਾਰ। ਮੈਨੂੰ ਪਤਾ ਲੱਗਿਆ ਕਿ ਇਹਦੀ ਪੈਨਸ਼ਨ ਲੱਗੀ ਵੀ ਸੀ ਤੇ ਉਹ ਪੈਨਸ਼ਨ ਵੀ ਕੱਟ ਦਿੱਤੀ ਗਈ ਹੈ। ਮੇਰੀ ਅਪੀਲ ਹੈ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਕਿ ਬੀਬਾ ਜੀ, ਤੁਸੀਂ ਬਹੁਤ ਮਿਹਨਤ ਕੀਤੀ ਹੈ, ਅਸੀਂ ਵੀ ਤੁਹਾਡਾ ਧੰਨਵਾਦ ਕਰ ਦਿੰਦੇ ਹਾਂ, ਪਰ ਮੇਰੀ ਬੇਨਤੀ ਹੈ ਕਿ ਅਸਲ ਇਹੋ ਜਿਹਿਆਂ ਦੀ ਬਾਂਹ ਫੜਨ ਦੀ ਲੋੜ ਹੈ। ਇਹਨਾਂ ਦੀ ਲੱਗੀ ਲਗਾਈ ਪੈਨਸ਼ਨ ਕੱਟ ਦਿੱਤੀ ਗਈ ਹੈ ਇਸ ਬੱਚੇ ਦੀ।
ਆਪ ਜੀਆਂ ਨੂੰ ਸਾਡੀ ਬੇਨਤੀ ਹੈ, ਇਸ ਬੱਚੇ ਦੀ ਪੈਨਸ਼ਨ ਵੀ ਦੁਬਾਰਾ ਲਵਾਓ, ਤਾਂ ਕਿ ਘੱਟੋ ਘੱਟ ਜਿਹੜਾ ਪਰਿਵਾਰ ਦਾ ਜੀ ਸਾਰੀ ਦਿਹਾੜੀ ਇਹਨੂੰ ਇੱਧਰ ਉੱਧਰ ਕਰਨ ਦੇ ਵਿੱਚ ਇੱਕ ਜੀ ਇਸ ਕੰਮ ਲੱਗਿਆ ਰਹਿੰਦਾ ਹੈ, ਤਾਂ ਅੰਦਾਜ਼ਾ ਲਾ ਕੇ ਦੇਖਿਓ ਵੀ ਫਿਰ ਉਹ ਰੁਜ਼ਗਾਰ ਕਿਵੇਂ ਕਮਾਏਗਾ ਤੇ ਕੀ ਕਰੇਗਾ। ਸੋ ਇਹਨਾਂ ਦੀਆਂ ਸਾਰੀਆਂ ਪਰਿਸਥਿਤੀਆਂ ਨੂੰ ਵੇਖ ਕੇ, ਸਾਰੇ ਹਾਲਾਤਾਂ ਨੂੰ ਵੇਖ ਕੇ, ਕੁਝ ਦਿਨ ਪਹਿਲਾਂ ਇੱਥੇ ਕਰਮਜੀਤ ਸਿੰਘ ਜੀ ਸਾਡੇ ਪ੍ਰਧਾਨ ਜੀ ਆਏ ਸੀ। ਉਹ ਹਾਲਾਤ ਵੇਖ ਕੇ ਗਏ ਨੇ। ਹਾਲਾਤ ਵੇਖ ਕੇ ਬੜੀ ਕਰੁਣਾਮਈ ਉਹ ਵੀਡੀਓ ਸਾਡੇ ਤੱਕ ਪਹੁੰਚੀ, ਜਿਹਦੇ 'ਚ ਅਸੀਂ ਉਪਰਾਲਾ ਕੀਤਾ ਹੈ। ਸਾਡੀ ਜਥੇਬੰਦੀ BKU ਏਕਤਾ ਸਿੱਧੂਪੁਰ ਤੇ SKM non political ਦਾ ਅਸੀਂ ਹਿੱਸਾ ਹੈ। SKM non political ਦੇ ਦਿੱਤੇ ਹੋਏ ਪ੍ਰੋਗਰਾਮ ਨੂੰ ਅੱਗੇ ਤੋਰਦਿਆਂ ਸਾਡੀ ਜਥੇਬੰਦੀ ਦੇ ਪਿੰਡ ਝੰਜੋਟੀ ਨੇ ਇੱਕ ਹੰਭਲਾ ਮਾਰਿਆ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮਕਾਨ ਅਸੀਂ ਠੀਕ ਕਰਕੇ ਦਿੰਨੇ ਹਾਂ। ਮੈਂ ਧੰਨਵਾਦੀ ਹਾਂ ਉਸ ਪਿੰਡ ਦਾ ਜਿਨ੍ਹਾਂ ਨੇ ਹੰਭਲਾ ਮਾਰਿਆ ਹੈ। ਸੋ ਸਾਡਾ ਬੇਨਤੀ ਹੈ ਕਿ SKM non political ਤੇ BKU ਏਕਤਾ ਸਿੱਧੂਪੁਰ ਜਿੰਨੀ ਕੁ ਸਾਡੇ ਕੋਲੋਂ ਹੋ ਪਾ ਰਿਹਾ ਹੈ, ਅਸੀਂ ਇਸ ਤਰੀਕੇ ਦੇ ਨਾਲ ਲੱਭ ਲੱਭ ਕੇ ਕਿ ਕੌਣ ਬੰਦਾ ਓਰੀਜਨਲੀ ਸੱਚੀਓਂ ਪੀੜਤ ਹੈ। ਇਹ ਵੀਰ ਦਿਸ ਰਹੇ ਨੇ ਤੁਹਾਨੂੰ, ਸੱਚਮੁੱਚ ਪੀੜਤ ਨੇ, ਤਾਂ ਇਹਨਾਂ ਤੱਕ ਅਸੀਂ ਪਹੁੰਚੇ ਹਾਂ। ਪਹੁੰਚ ਕੇ ਭਰਾਵੋ, ਮੈਂ ਉਸ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਜਿਨ੍ਹਾਂ ਨੇ ਤੁਸੀਂ ਇਹ ਰਾਹਤ ਰਾਸ਼ੀ ਦਿੱਤੀ ਹੈ ਇਹਨਾਂ ਦੀ ਮਦਦ ਲਈ, ਭਰਾਵੋ, ਤੁਹਾਡੀ ਰਾਹਤ ਰਾਸ਼ੀ ਇੱਥੇ ਪਹੁੰਚ ਗਈ ਆ। ਆਹ ਤੁਹਾਡੀਆਂ ਭੇਜੀਆਂ ਹੋਈਆਂ ਇੱਟਾਂ ਆ ਚੁੱਕੀਆਂ ਨੇ ਕੁਛ, ਬਾਕੀ ਇੱਟਾਂ ਸੁਬਾਹ ਇੱਥੇ ਪਹੁੰਚ ਜਾਣੀਆਂ ਹੈ। ਟੈਂਪੂ ਆ ਰਿਹਾ ਹੈ ਇਹਨਾਂ ਵਾਸਤੇ ਸੀਮੈਂਟ ਲੈ ਕੇ। ਸੋ ਸਾਰੀ ਵਿਵਸਥਾ ਕਰਕੇ ਆਪਾਂ ਇਹਨਾਂ ਦਾ ਕੋਸ਼ਿਸ਼ ਹੈ ਜਿੰਨੀ ਜੋਗਰੇ ਆ, ਇਹਦਾ ਵਿਚਾਰੇ ਦਾ ਸਿਰ ਢੱਕਣ ਨੂੰ, ਬੈਠਣ ਨੂੰ ਪ੍ਰਬੰਧ ਕਰਕੇ ਦੇਈਏ, ਤਾਂ ਕਿ ਉਹਦੇ ਵਿੱਚ ਵੜ ਕੇ ਜੇ ਅੱਜ ਮੌਸਮ ਖਰਾਬ ਹੋ ਜੇ, ਅੱਜ ਮੀਂਹ ਆ ਜੇ, ਕੋਈ ਇਹੋ ਜਿਹਾ ਹਾਲਾਤ ਬਣ ਜੇ, ਤੁਹਾਨੂੰ ਅੰਦਾਜ਼ਾ ਲਾਇਓ ਕਿ ਇਸ ਮਕਾਨ ਦੇ ਵਿੱਚ ਕੀ ਇਹ ਬੈਠ ਸਕਣਗੇ? ਸੋ ਇਹੋ ਜਿਹੇ ਲੋੜਾਂ ਵਾਲੇ ਜਿਹੜੇ ਵੀਰ ਨੇ, ਜਿਨ੍ਹਾਂ ਨੂੰ ਇਹਨਾਂ ਨੂੰ ਲੋੜ ਹੈ, ਉਹਨਾਂ ਦੀ ਆਪਾਂ ਮਦਦ ਕਰਨੀ ਹੈ। ਸਾਰੇ ਜਾਣੇ ਤਕੜੇ ਹੋ ਕੇ ਹੰਭਲਾ ਮਾਰੀਏ। ਜਿਨ੍ਹਾਂ ਲੋਕਾਂ ਦੇ ਘਰ ਢੱਠੇ ਨੇ, ਇਹੋ ਜਿਹੇ ਹਾਲਾਤਾਂ 'ਚ ਚਲੇ ਗਏ, ਉਹਨਾਂ ਦੀ ਵੀ ਬਾਂਹ ਫੜੀਏ। ਔਰ ਨਾਲ ਦੀ ਨਾਲ ਸਾਡਾ ਇਸ ਇਲਾਕੇ ਦੇ ਵਿੱਚ ਜਿਹੜਾ ਸੱਕੀ ਦਾ ਇਲਾਕਾ ਹੈ, ਇੱਥੇ ਫਸਲਾਂ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੈ। ਮੈਂ ਤੁਹਾਨੂੰ ਥੋੜਾ ਜਿਹਾ ਚਿਰ ਪਹਿਲਾਂ ਇੱਕ Live ਹੋ ਕੇ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ, ਜਿਹੜਾ ਤੁਸੀਂ ਦੇਖਿਆ ਹੋਵੇਗਾ, ਸਾਰੇ ਦਾ ਸਾਰਾ ਇਲਾਕਾ ਮਤਲਬ ਪਾਣੀ ਨਾਲ ਡੁੱਬਿਆ ਹੋਇਆ ਤੇ ਬਿਲਕੁਲ ਉਹਦੇ ਵਿੱਚ ਝੋਨਾ ਦਿਸ ਹੀ ਨਹੀਂ ਰਿਹਾ। ਸੋ ਇਹ ਹਾਲਾਤ ਨੇ, ਇਹਨਾਂ ਲੋਕਾਂ ਨੂੰ ਭਰਾਵੋ ਤੁਹਾਡੀ ਮਦਦ ਦੀ ਲੋੜ ਹੈ। ਸੋ ਤਕੜੇ ਹੋ ਕੇ ਹੰਭਲਾ ਮਾਰੋ, ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਆਪਾਂ ਮਦਦ ਕਰੀਏ, ਤਾਂ ਕਿ ਇਹਨਾਂ ਨੂੰ ਵੀ ਮੁੜ ਦੁਬਾਰਾ ਇਹਨਾਂ ਦੀ ਵੀ ਜਿਹੜੀ ਗੱਡੀ ਹੈ ਉਹ ਆਪਾਂ ਲੀਹ ਤੇ ਲਿਆ ਸਕੀਏ। ਸੋ ਆਪਾਂ ਕੋਸ਼ਿਸ਼ ਹੈ, ਇਹ ਤਿਲ ਤਿਲ ਨਾਲ ਦਰਿਆ ਭਰਦਾ, ਤਲਾਅ ਭਰਦਾ ਹੈ। ਸੋ ਤੁਹਾਡੀ ਇੱਕ ਇੱਕ ਬੂੰਦ ਬੂੰਦ ਨਾਲ ਤਲਾਅ ਭਰਦੇ ਹੋਏ ਆਪਾਂ ਇਹਨਾਂ ਸਾਰੇ ਵੀਰਾਂ ਦੀ ਮਦਦ ਕਰਦੇ ਹੋਏ ਇਹਨਾਂ ਨੂੰ ਇਸ ਫਸੇ ਹੋਏ ਗੱਡੇ ਨੂੰ, ਇਹਨਾਂ ਨੂੰ ਇਸ ਚਿੱਕੜ ਦੇ ਵਿੱਚੋਂ, ਇਸ ਦੁੱਖ ਦੀ ਘੜੀ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਸਫਲ ਹੋਈਏ। ਔਰ ਸਾਡੇ ਕਿਸਾਨਾਂ ਦੇ ਲਈ ਆਪਾਂ ਉਹਨਾਂ ਨੂੰ ਖਾਦ ਦਾ ਵੀ ਪ੍ਰਬੰਧ ਕਰਕੇ ਦੇਣਾ, ਉਹਨਾਂ ਨੂੰ ਬੀਜ ਦਾ ਵੀ ਪ੍ਰਬੰਧ ਕਰਕੇ ਦੇਣਾ, ਉਹਨਾਂ ਨੂੰ ਤੇਲ ਦਾ ਵੀ ਪ੍ਰਬੰਧ ਕਰਕੇ ਦੇਣਾ ਹੈ। ਸੋ ਇਹ ਬਹੁਤ ਸਾਰੀਆਂ ਚੁਣੌਤੀਆਂ ਨੇ ਆਪਣੇ ਸਾਰਿਆਂ ਦੇ ਸਾਹਮਣੇ। ਤੋ ਜਿਹੜੇ ਵੀ ਮੇਰੇ ਵੀਰਾਂ ਨੇ ਮਦਦ ਘੱਲਣੀ ਹੈ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਜਰੂਰ ਧਿਆਨ ਰੱਖਿਓ ਕਿ ਬਈ ਆਪ ਕੋਸ਼ਿਸ਼ ਕਰਿਓ, ਆਪ ਆਓ ਨਾਲ ਇੱਥੇ। ਜਿਹੜਾ ਵੀ ਮਦਦ ਘੱਲਣੀ ਚਾਹੁੰਦਾ ਹੈ, ਕੋਈ ਜਿਸ ਤਰ੍ਹਾਂ ਦੀ ਮਦਦ ਘੱਲਣੀ ਚਾਹੁੰਦਾ, ਬੀਜ ਦੇਣਾ ਚਾਹੁੰਦਾ ਹੈ, ਕੋਈ ਖਾਦ ਦੇਣੀ ਚਾਹੁੰਦਾ ਹੈ, ਕੋਈ ਤੇਲ ਦੇਣਾ ਚਾਹੁੰਦਾ ਹੈ, ਉਹ ਕਿਰਪਾ ਕਰਕੇ ਆਪਦੀ ਰਾਹਤ ਰਾਸ਼ੀ ਲੈ ਕੇ ਉਹ ਆਪ ਆਓ ਇੱਥੇ। ਆਪਾਂ ਸਾਰੇ ਜਣੇ ਅਸੀਂ ਤੁਹਾਡੇ ਨਾਲ ਰਲ ਮਿਲ ਕੇ ਤੁਹਾਨੂੰ ਉਹਨਾਂ ਉਹਨਾਂ ਪੀੜਤਾਂ ਤੱਕ ਲੈ ਕੇ ਚੱਲੀਏ, ਤਾਂ ਕਿ ਸਹੀ ਥਾਂ ਦੇ ਉੱਤੇ ਤੁਹਾਡੀ ਮਦਦ ਲੱਗ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।